ਹਰਿਆਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਹ ਵਫਦ ਦਰਬਾਰ ਸਾਹਿਬ ਵਿੱਚ ਨਵੀਂ ਕਮੇਟੀ ਦੇ ਗਠਨ ਤੋਂ ਬਾਅਦ ਸ਼ੁਕਰਾਨਾ ਅਦਾ ਕਰਨ ਆਇਆ ਹੈ। ਹੁੱਡਾ ਸਰਕਾਰ ਵੱਖਰੀ ਕਮੇਟੀ ਬਣਾਉਣ 'ਚ ਕਾਮਯਾਬ ਤਾਂ ਹੋ ਗਈ, ਅਗਲੀ ਚੁਣੌਤੀ ਸੀ ਜਲਦ ਤੋਂ ਜਲਦ ਵੱਖਰੀ ਕਮੇਟੀ ਦੇ ਪ੍ਰਧਾਨ ਤੇ ਮੈਂਬਰਾਂ ਦੀ ਚੋਣ ਕਰਨ ਦੀ। ਚੌਵੀ ਜੁਲਾਈ ਦੋ ਹਜ਼ਾਰ ਚੌਦਾਂ ਇਸ ਦਿਨ ਵੱਖਰੀ ਕਮੇਟੀ ਦੇ ਇਕਤਾਲੀ ਮੈਂਬਰਾਂ ਦੀ ਚੋਣ ਕੀਤੀ ਗਈ। ਹਾਲਾਂਕਿ ਇਸ ਦੌਰਾਨ ਅਕਾਲੀ ਦਲ ਦਾ ਵੱਖਰੀ ਕਮੇਟੀ ਖਿਲਾਫ ਮੋਰਚਾ ਹੋਰ ਤੇਜ਼ ਹੋ ਗਿਆ। ਇੱਥੋਂ ਤੱਕ ਕਿ ਸਤਾਈ ਜੁਲਾਈ ਨੂੰ ਅੰਮ੍ਰਿਤਸਰ ਵਿਖੇ ਪੰਥਕ ਇਕੱਠ ਵੀ ਬੁਲਾਉਣ ਦਾ ਐਲਾਨ ਕਰ ਦਿੱਤਾ ਗਿਆ।
ਅਸੀਂ ਸਤਾਈ ਤਰੀਕ ਨੂੰ ਮੰਜੀ ਸਾਹਿਬ ਅੰਮ੍ਰਿਤਸਰ ਪੰਥਕ ਇਕੱਠ ਰੱਖਿਆ, ਜਿੱਥੇ ਫੈਸਲਾ ਲਿੱਤਾ ਜਾਊਗਾ ਸਿੱਖ ਪੰਥ ਦਾ ਅਗਲਾ ਫੈਸਲਾ ਆ ਜਿਹੜੇ ਧੱਕੇ ਦੇ ਖਿਲਾਫ।
ਪੱਚੀ ਜੁਲਾਈ ਦੋ ਹਜ਼ਾਰ ਚੌਦਾਂ ਹਰਿਆਣਾ ਸਰਕਾਰ ਵੱਲੋਂ ਪਾਸ ਕੀਤੇ ਗਏ ਵੱਖਰੀ ਕਮੇਟੀ ਦੇ ਬਿੱਲ ਨੂੰ ਹਾਈ ਕੋਰਟ 'ਚ ਚੁਣੌਤੀ ਦਿੱਤੀ ਗਈ। ਵਕੀਲ ਰਾਮ ਸਿੰਘ ਨੇ ਹਾਈ ਕੋਰਟ 'ਚ ਪਟੀਸ਼ਨ ਪਾ ਕੇ ਮੰਗ ਕੀਤੀ ਕਿ ਵੱਖਰੀ ਕਮੇਟੀ ਨੂੰ ਰੱਦ ਕੀਤਾ ਜਾਵੇ। ਛੱਬੀ ਜੁਲਾਈ ਦੋ ਹਜ਼ਾਰ ਚੌਦਾਂ ਨੂੰ ਕੁਰੂਕਸ਼ੇਤਰ ਵਿੱਚ ਵੱਖਰੀ ਕਮੇਟੀ ਦੇ ਹਿਮਾਇਤੀਆਂ ਦੀ ਬੈਠਕ ਹੋਈ। ਬੈਠਕ ਦੌਰਾਨ ਵੱਖਰੀ ਕਮੇਟੀ ਦੇ ਪ੍ਰਧਾਨ ਤੇ ਉਪ ਪ੍ਰਧਾਨਾਂ ਦੇ ਨਾਵਾਂ ਦਾ ਐਲਾਨ ਕੀਤਾ ਗਿਆ ਅਤੇ ਐਲਾਨ ਹੋ ਗਿਆ ਐਡਹੋਕ ਕਮੇਟੀ ਦਾ।
ਹਰਿਆਣਾ ਦੀ ਵੱਖਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਰੋਕਣ ਲਈ ਜਿੱਥੇ ਪ੍ਰਕਾਸ਼ ਸਿੰਘ ਬਾਦਲ ਨੇ ਪੂਰਾ ਜ਼ੋਰ ਲਗਾਇਆ, ਉੱਥੇ ਦੂਜੇ ਪਾਸੇ ਜਿਹੜੀ ਹਰਿਆਣਾ ਦੀ ਵੱਖਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੇ ਅਹੁਦੇਦਾਰਾਂ ਦਾ ਐਲਾਨ ਕਰ ਦਿੱਤਾ ਹੈ। ਸਾਡੇ ਨਾਲ ਦੀਦਾਰ ਸਿੰਘ ਨਲਵੀ ਹੈਗੇ ਨੇ, ਜਿਨ੍ਹਾਂ ਨੇ ਕਿ ਇਸ ਪੂਰੀ ਮੂਵਮੈਂਟ ਦੇ ਵਿੱਚ ਨਾਲ। ਦੀਦਾਰ ਜੀ, ਪਹਿਲਾਂ ਤਾਂ ਮੈਂ ਇਹ ਜਾਣਨਾ ਚਾਹੂੰਗਾ ਕਿ ਜਿਹੜੀ ਤੁਸੀਂ ਅਹੁਦੇਦਾਰਾਂ ਦਾ ਐਲਾਨ ਕੀਤਾ ਗਿਆਰਾਂ ਮੈਂਬਰੀ ਕਮੇਟੀ 'ਚ, ਉਹ ਕੌਣ-ਕੌਣ ਹੈਗੇ ਨੇ ਔਰ ਕਿਸ ਤਰੀਕੇ ਦਾ ਉਹਨਾਂ ਨੂੰ ਪੋਰਟਫੋਲੀਓ ਦਿੱਤਾ ਗਿਆ ਹੈਗਾ?
ਸਰਦਾਰ ਜਗਦੀਸ਼ ਸਿੰਘ ਝੀਂਡਾ ਪ੍ਰਧਾਨ ਨੇ, ਦੀਦਾਰ ਸਿੰਘ ਨਲਵੀ ਵਰਿਸ਼ਠ ਉਪ ਪ੍ਰਧਾਨ ਨੇ, ਸਰਦਾਰ ਜੋਗਾ ਸਿੰਘ ਜਨਰਲ ਸੈਕਟਰੀ ਨੇ, ਸਰਦਾਰ ਭੁਪਿੰਦਰ ਸਿੰਘ ਅਸੰਧ ਵਾਈਸ ਪ੍ਰੈਜ਼ੀਡੈਂਟ ਨੇ ਔਰ ਸਰਦਾਰ ਹਰਪਾਲ ਸਿੰਘ ਪਾਲੀ ਅੰਬਾਲਾ ਤੋਂ ਉਹ ਜੁਆਇੰਟ ਸੈਕਟਰੀ ਨੇ ਤੇ ਸਾਡੇ ਛੇ ਐਗਜ਼ੀਕਿਊਟਿਵ ਦੇ ਮੈਂਬਰ ਨੇ, ਉਹਨਾਂ ਵਿੱਚ ਸਰਦਾਰ ਅਵਤਾਰ ਸਿੰਘ ਚੱਕੂ ਨੇ।
ਵੱਖਰੀ ਕਮੇਟੀ ਤੇ ਅਕਾਲੀ ਦਲ ਤੇ ਐਸਜੀਪੀਸੀ ਨੇ ਸਤਾਈ ਜੁਲਾਈ ਨੂੰ ਅੰਮ੍ਰਿਤਸਰ ਵਿੱਚ ਵਿਸ਼ਾਲ ਪੰਥਕ ਇਕੱਠ ਸੱਦਿਆ। ਚਰਚਾ ਇਹ ਵੀ ਸੀ ਕਿ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਮੋਰਚੇ ਦੀ ਤਿਆਰੀ ਵਿੱਚ ਨੇ, ਪਰ ਪੰਥਕ ਇਕੱਠ ਤੋਂ ਠੀਕ ਇੱਕ ਦਿਨ ਪਹਿਲਾਂ ਅਕਾਲ ਤਖਤ ਨੇ ਫਰਮਾਨ ਜਾਰੀ ਕਰ ਦਿੱਤਾ ਕਿ ਇਹ ਇਕੱਠ ਨਹੀਂ ਹੋਵੇਗਾ। ਅਠਾਈ ਜੁਲਾਈ ਦੋ ਹਜ਼ਾਰ ਚੌਦਾਂ ਨੂੰ ਵੱਖਰੀ ਕਮੇਟੀ ਐਡਹੌਕ ਦੇ ਪ੍ਰਧਾਨ ਜਗਦੀਸ਼ ਸਿੰਘ ਝੀਂਡਾ ਸ਼੍ਰੀ ਹਰਮੰਦਰ ਸਾਹਿਬ ਨਤਮਸਤਕ ਹੋਣ ਲਈ ਪਹੁੰਚੇ। ਅਕਾਲ ਤਖਤ ਨੇ ਝੀਂਡਾ ਸਮੇਤ ਵੱਖਰੀ ਕਮੇਟੀ ਦੇ ਕਈ ਹੋਰ ਆਗੂਆਂ ਨੂੰ ਪੰਥ ਚੋਂ ਛੇਕਿਆ ਸੀ। ਬਾਵਜੂਦ ਇਸ ਦੇ ਝੀਂਡਾ ਮੱਥਾ ਟੇਕਣ ਪਹੁੰਚੇ।
ਤੇ ਅੱਜ ਕੋਈ ਕੋਈ ਵੀ ਬਿਆਨ ਨਹੀਂ ਕਰਨਾ ਚਾਹਾਂਗਾ। ਕੇਵਲ ਤੇ ਕੇਵਲ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਵਿੱਚ ਨਤਮਸਤਕ ਹੋਣ ਵਾਸਤੇ ਇੱਥੇ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਆਈ ਹੈ। ਹਰਿਆਣਾ Sikh ਗੁਰਦੁਆਰਾ ਪ੍ਰਬੰਧਕ ਕਮੇਟੀ ਠੀਕ ਉਸ ਤਰ੍ਹਾਂ ਹੀ ਸਥਾਪਿਤ ਹੋਈ ਹੈ ਜਿਵੇਂ ਉੱਨੀ ਸੌ ਪੱਚੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਈ ਸੀ। ਜਿਸ ਕਾਨੂੰਨ ਦੇ ਤਹਿਤ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ, ਉਸੇ ਕਾਨੂੰਨ ਦੇ ਤਹਿਤ ਹਰਿਆਣਾ Sikh ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਹੈ।
ਅਠਾਈ ਜੁਲਾਈ ਦੋ ਹਜ਼ਾਰ ਚੌਦਾਂ ਨੂੰ ਚੰਡੀਗੜ੍ਹ ਹਾਈ ਕੋਰਟ ਵਿੱਚ ਵੱਖਰੀ ਕਮੇਟੀ ਤੇ ਪਾਈ ਗਈ ਪਟੀਸ਼ਨ ਤੇ ਸੁਣਵਾਈ ਹੋਈ। ਹਾਈ ਕੋਰਟ ਨੇ ਮਸਲੇ ਵਿੱਚ ਸ਼ਾਮਿਲ ਸਾਰੀ ਧਿਰਾਂ ਤੋਂ ਜਵਾਬ ਮੰਗਿਆ।
ਇਹਦੇ ਚ ਮੈਡਮ ਅਸੀਂ ਅੱਠ ਜਿਹੜੇ ਆ ਰਿਸਪੋਂਡੈਂਟਸ ਬਣਾਏ ਸੀ, ਜਿਨ੍ਹਾਂ ਦੇ ਵਿੱਚ ਸੈਂਟਰਲ ਗਵਰਨਮੈਂਟ ਹੈ, ਗਵਰਨਮੈਂਟ ਆਫ ਹਰਿਆਣਾ ਹੈ, ਗਵਰਨਮੈਂਟ ਆਫ ਪੰਜਾਬ ਹੈ, ਯੂਟੀ ਚੰਡੀਗੜ੍ਹ ਹੈ, ਹਿਮਾਚਲ ਪ੍ਰਦੇਸ਼ ਗਵਰਨਮੈਂਟ ਹੈ ਔਰ ਜਿਹੜੀ ਪੁਰਾਣੀ ਐਸਜੀਪੀਸੀ ਹੈ ਉਹ ਹੈ ਔਰ ਨਿਊ ਫਾਰਮਡ ਜਿਹੜੀ ਹਰਿਆਣਾ ਦੀ ਮੈਨੇਜਿੰਗ ਕਮੇਟੀ ਹੈ, ਉਹ ਸਾਰੇ ਦੇ ਵਿੱਚ ਅਸੀਂ ਪਾਰਟੀ ਬਣਾਏ ਸੀ ਔਰ ਉਹਨਾਂ ਸਾਰਿਆਂ ਨੂੰ ਜਿਹੜਾ ਨੋਟਿਸ ਆਨਰੇਬਲ ਕੋਰਟ ਨੇ ਕੀਤਾ।
ਅਠਾਈ ਜੁਲਾਈ ਨੂੰ ਚੰਡੀਗੜ੍ਹ 'ਚ ਸ਼੍ਰੋਮਣੀ ਅਕਾਲੀ ਦਲ ਦੀ ਕੋਰ ਕਮੇਟੀ ਦੀ ਫਿਰ ਤੋਂ ਬੈਠਕ ਹੋਈ। ਭਾਵੇਂ ਕਿ ਪ੍ਰਕਾਸ਼ ਸਿੰਘ ਬਾਦਲ ਨੇ ਕਬੂਲ ਨਾ ਕੀਤਾ ਹੋਵੇ, ਪਰ ਮੰਨਿਆ ਇਹ ਜਾ ਰਿਹਾ ਹੈ ਕਿ ਬੈਠਕ ਦੌਰਾਨ ਵੱਖਰੀ ਕਮੇਟੀ ਤੇ ਵੀ ਵਿਚਾਰ ਹੋਇਆ।
ਐਸਜੀਪੀਸੀ ਦੇ ਮਾਮਲੇ ਤੇ ਕੀ ਬਸ।
ਕੇਂਦਰੀ ਸਰਕਾਰ ਅਤੇ ਪੰਜਾਬ ਸਰਕਾਰ ਦੀਆਂ ਲੱਖਾਂ ਕੋਸ਼ਿਸ਼ਾਂ ਦੇ ਬਾਵਜੂਦ ਹਰਿਆਣਾ 'ਚ ਵੱਖਰੀ ਕਮੇਟੀ ਬਣ ਗਈ। ਹੁਣ ਇਹ ਮਸਲਾ ਅਦਾਲਤ ਦੀ ਦਰ ਤੇ ਚਲਾ ਗਿਆ ਹੈ। ਹਰਿਆਣਾ ਸਰਕਾਰ ਤੇ ਨਾ ਹੀ ਪੰਜਾਬ ਸਰਕਾਰ ਇਸ ਮਸਲੇ ਤੇ ਪਿੱਛੇ ਹਟਣ ਨੂੰ ਤਿਆਰ ਨੇ। ਅਜਿਹੇ 'ਚ ਜ਼ਾਹਿਰ ਹੈ ਕਿ ਵੱਖਰੀ ਕਮੇਟੀ ਮਸਲੇ ਵਿੱਚ ਹੋਰ ਕਈ ਮੋੜ ਆਉਣੇ ਲਾਜ਼ਮੀ ਨੇ।